ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਸਭ ਤੋਂ ਪਹਿਲਾਂ ਤੇ ਮੈਂ ਛੇ ਮਹੀਨੇ ਦੇ ਬ੍ਰੇਕ ਲਈ ਮਾਫੀ ਚਾਹੁੰਦਾ ਹਾਂ, ਕਿਉਂਕਿ ਥੋੜੀ ਹੈਲਥ ਇਸ਼ੂਜ਼ ਦੀ ਵਜ੍ਹਾ ਕਰਕੇ, ਥੋੜੀ ਸਟੋਨਸ ਹੋਣ ਦੀ ਵਜ੍ਹਾ ਕਰਕੇ ਛੇ ਮੰਥ ਮੈਂ ਪੂਰੀ ਤਰ੍ਹਾਂ ਫੋਕਸ ਨਹੀਂ ਕਰ ਪਾਇਆ ਆਪਣੇ ਕੰਮ ਦੇ ਉੱਪਰ। ਐਂਡ ਹੁਣ ਕਿਉਂਕਿ ਹੈਲਥ ਇਸ਼ੂਜ਼ ਕਾਫੀ ਹੱਦ ਤੱਕ ਸਹੀ ਨੇ, ਤਾਂ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਵਾਂ ਇੱਕ ਨਵੀਂ ਜੌਬ। ਬਹੁਤ ਹੀ ਵਧੀਆ ਜੌਬ ਆਈ ਹੈ, ਇੰਡੀਅਨ ਰੇਲਵੇ ਦੇ ਵਿੱਚ ਆਈ ਹੈ ਜੌਬ। ਦੋ ਹਜ਼ਾਰ ਪੱਚੀ ਦੀ ਸਭ ਤੋਂ ਵਧੀਆ ਭਰਤੀ ਮੈਂ ਇਹਨੂੰ ਕਹੂੰਗਾ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ ਤੇ ਜਾਣਦੇ ਹਾਂ ਇਹਦੇ ਬਾਰੇ ਸਾਰਾ ਕੁਝ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿੰਨੀਆਂ ਪੋਸਟਾਂ ਆਈਆਂ ਨੇ ਇੰਡੀਅਨ ਰੇਲਵੇ ਦੇ ਵਿੱਚ। ਦੇਖੋ, ਇਹਦੇ ਵਿੱਚ ਅਗਰ ਮੈਂ ਤੁਹਾਨੂੰ ਇੰਡੀਵਿਜੂਅਲੀ ਦੱਸਾਂ ਤਾਂ ਟੋਟਲ ਪਹਿਲਾਂ ਪੰਜ ਹਜ਼ਾਰ ਅੱਠ ਸੌ ਦਸ ਪੋਸਟਾਂ ਨੇ। Chief commercial cum ticket supervisor, ਜਿਹਨੂੰ ਆਪਾਂ ਟੀ ਸੀ ਵੀ ਕਹਿੰਦੇ, ਇੱਕ ਸੌ ਇਕਾਹਠ ਪੋਸਟਾਂ ਉਹਦੀਆਂ ਨੇ। ਛੇ ਸੌ ਪੰਦਰਾਂ ਪੋਸਟਾਂ ਸਟੇਸ਼ਨ ਮਾਸਟਰ, ਚੌਂਤੀ ਸੌ ਸੋਲਾਂ ਪੋਸਟਾਂ ਗੁੱਡਸ ਟ੍ਰੇਨ ਮੈਨੇਜਰ ਦੀਆਂ, ਨੌ ਸੌ ਇੱਕੀ ਪੋਸਟਾਂ ਨੇ junior accounts assistant cum typist, ਛੇ ਸੌ ਅਠਾਈ ਪੋਸਟਾਂ ਸੀਨੀਅਰ ਕਲਰਕ ਦੀਆਂ ਨੇ ਐਂਡ ਉਨਾਹਠ ਪੋਸਟਾਂ ਜੋ ਹੈ ਟ੍ਰੈਫਿਕ ਅਸਿਸਟੈਂਟ ਦੀਆਂ ਨੇ। ਤਾਂ ਕੁੱਲ ਮਿਲਾ ਕੇ ਪੰਜ ਹਜ਼ਾਰ ਅੱਠ ਸੌ ਦਸ ਪੋਸਟਾਂ ਲਈ ਇਹ ਭਰਤੀ ਕੀਤੀ ਜਾਏਗੀ। ਨੈਕਸਟ ਆਏਂਗੇ ਆਪਾਂ ਡਿਪਾਰਟਮੈਂਟ ਐਂਡ ਲੋਕੇਸ਼ਨ ਤੇ। ਤਾਂ ਦੇਖੋ, ਡਿਪਾਰਟਮੈਂਟ ਤਾਂ ਡੈਫੀਨਿਟਲੀ ਇੰਡੀਅਨ ਰੇਲਵੇ ਰਹੇਗਾ। ਹੁਣ ਆਪਾਂ ਗੱਲ ਕਰਦੇ ਲੋਕੇਸ਼ਨ ਦੀ, ਤਾਂ ਅਗਰ ਕੋਈ ਪੰਜਾਬ ਵਾਸੀ ਮੈਨੂੰ ਸੁਣ ਰਿਹਾ ਹੈ ਤਾਂ ਉਹ ਆ ਰਿਹਾ ਆਰਆਰਬੀ ਚੰਡੀਗੜ੍ਹ ਦੇ ਅੰਡਰ। ਆਰਆਰਬੀ ਚੰਡੀਗੜ੍ਹ ਦੇ ਅੰਡਰ ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਆ, ਸਾਰੇ ਆਉਂਦੇ ਆ ਐਂਡ ਤੁਸੀਂ ਉਹਨਾਂ ਚੋਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਨੌਕਰੀ ਲਈ ਅਪਲਾਈ ਕਰ ਸਕਦੇ ਹੋ। ਚੰਡੀਗੜ੍ਹ ਤੋਂ ਇਲਾਵਾ ਬਾਕੀ ਸਾਰੀਆਂ ਆਰਆਰਬੀਜ਼ ਵੀ ਇਹਦੇ ਅੰਡਰ ਆਉਂਦੀਆਂ, ਜਿਸ ਦਾ ਅਹਿਮਦਾਬਾਦ, ਅਜਮੇਰ, ਬੈਂਗਲੁਰੂ, ਪ੍ਰਯਾਗਰਾਜ, ਲੇਕਿਨ ਉਹਨਾਂ ਬਾਰੇ ਆਪਾਂ ਗੱਲ ਨਹੀਂ ਕਰਾਂਗੇ। ਤੁਸੀਂ ਅਗਰ ਫਾਰਮ ਫਿਲ ਕਰਨਾ ਹੈ ਤਾਂ ਆਰਆਰਬੀ ਚੰਡੀਗੜ੍ਹ ਦੇ ਅੰਡਰ ਹੀ ਕਰਿਓ, ਬਸ ਇਸ ਗੱਲ ਦਾ ਧਿਆਨ ਰੱਖਿਓ। ਨੈਕਸਟ ਆ ਜਾਂਦੇ ਆ ਜੀ ਕੌਣ-ਕੌਣ ਪਾਰਟਿਸਿਪੇਟ ਕਰ ਸਕਦੇ ਇਹਦੇ ਵਿੱਚ। ਦੇਖੋ, ਇਹ ਜੌਬ ਜਿਹੜੀ ਆ ਵੈਕੈਂਸੀ, ਉਹ ਸਾਰਿਆਂ ਵਾਸਤੇ ਆ, ਚਾਹੇ ਤੁਸੀਂ ਐਸਸੀ ਹੋ, ਐਸਟੀ ਹੋ, ਜਨਰਲ ਹੋ, ਓਬੀਸੀ ਹੋ, ਐਕਸ ਸਰਵਿਸਮੈਨ ਹੋ, ਫੀਮੇਲ ਹੋ, ਹਰ ਇੱਕ ਵਾਸਤੇ ਇਹ ਵੈਕੈਂਸੀ ਜਿਹੜੀ ਆ ਹੈਗੀ ਆ। ਠੀਕ ਹੈ ਜੀ। ਨੈਕਸਟ ਆ ਜਾਂਦੇ ਫੀਸ ਤੇ। ਇੱਥੇ ਥੋੜਾ ਜਿਹਾ ਸਸਪੈਂਸ ਹੈ, ਇਹਨੂੰ ਧਿਆਨ ਨਾਲ ਸੁਣ ਲਓ। ਐਗਜ਼ਾਮੀਨੇਸ਼ਨ ਫੀਸ ਦੀ ਅਗਰ ਆਪਾਂ ਗੱਲ ਕਰੀਏ, ਜੋ ਫਾਰਮ ਭਰਨ ਦੀ ਹੋਏਗੀ ਉਹ ਤਾਂ ਵੱਖਰੀ ਹੋਏਗੀ, ਲੇਕਿਨ ਜੋ ਐਗਜ਼ਾਮੀਨੇਸ਼ਨ ਫੀਸ, ਜੋ ਸਰਕਾਰੀ ਫੀਸ ਹੈ, S C, S T, ex serviceman, physically handicap, female, transgenders, minorities ਤੇ E B C, economically backward class, ਇਹਨਾਂ ਦੀ ਫੀਸ ਢਾਈ ਸੌ ਰੁਪਏ ਹੋਏਗੀ ਸਰਕਾਰੀ। ਪਰ ਸਸਪੈਂਸ ਇੱਥੇ ਇਹ ਆ ਕਿ ਜੇ ਤੁਸੀਂ C B T one attend ਕਰ ਲੈਂਦੇ ਹੋ, ਮਤਲਬ ਜੇ ਤੁਸੀਂ, ਕਿਉਂਕਿ ਇਹਦੇ ਦੋ C B T ਹੋਣੇ ਆ, ਕੰਪਿਊਟਰ ਬੇਸਡ ਟੈਸਟ ਦੋ ਹੋਣੇ ਆ, ਬਾਕੀ ਇਹ 'ਚ ਕੋਈ ਫਿਜ਼ੀਕਲ ਮੈਡੀਕਲ ਵਗੈਰਾ ਦਾ ਨਹੀਂ ਕੁਝ ਦੱਸਿਆ ਇਹਨਾਂ ਨੇ, ਦੋ ਟੈਸਟ ਹੀ ਹੋਣੇ। ਅਗਰ ਤੁਸੀਂ ਇਵਨ ਫਸਟ ਟੈਸਟ ਵੀ ਅਟੈਂਡ ਕਰ ਲੈਂਦੇ ਹੋ ਤਾਂ ਢਾਈ ਸੌ ਦਾ ਢਾਈ ਸੌ ਰੁਪਈਆ ਤੁਹਾਡੇ ਖਾਤੇ 'ਚ ਵਾਪਸ ਆ ਜਾਏਗਾ। ਠੀਕ ਹੈ ਜੀ। ਐਂਡ ਇਹ ਢਾਈ ਸੌ ਕਿਹਨਾਂ ਵਾਸਤੇ ਫੀਸ ਹੈ? S C, S T, ex serviceman, physically handicap, female, ਕਿਸੇ ਵੀ ਕੈਟਾਗਰੀ ਦੇ ਹੋਣ, transgender, minorities, economically backward class, ਇਹਨਾਂ ਸਾਰਿਆਂ ਵਾਸਤੇ ਢਾਈ ਸੌ ਰੁਪਏ ਫੀਸ ਹੈ ਐਂਡ ਢਾਈ ਸੌ ਦੀ ਢਾਈ ਸੌ ਵਾਪਸ ਚਲ ਜਾਏਗੀ। ਜੇ ਆਪਾਂ ਗੱਲ ਕਰੀਏ ਜਨਰਲ ਓਬੀਸੀ ਦੇ ਲੜਕਿਆਂ ਦੀ, ਉਹਨਾਂ ਲਈ ਪੰਜ ਸੌ ਰੁਪਇਆ ਸਰਕਾਰੀ ਫੀਸ ਹੈ, ਬਟ ਆਫ ਕੋਰਸ ਉਹਦੇ ਚੋਂ ਚਾਰ ਸੌ ਰੁਪਇਆ ਤੁਹਾਡਾ ਵਾਪਸ ਹੋ ਜਾਏਗਾ।
ਜਿਹੜਾ ਮੈਂ ਕਹਿੰਦਾ ਵਾਪਸ ਹੋ ਜਾਏਗਾ, ਉਹਦਾ ਕੀ ਮਤਲਬ ਹੈ? ਮਤਲਬ ਬੜਾ ਸਿੰਪਲ ਹੈ ਕਿ ਜੇ ਤੁਸੀਂ C B T one ਯਾਨੀ ਪਹਿਲਾ ਕੰਪਿਊਟਰ ਟੈਸਟ ਅਟੈਂਡ ਕਰ ਲੈਂਦੇ ਹੋ, ਤਾਂ ਉਹ ਚਾਰ ਸੌ ਰੁਪਈਆ ਤੁਹਾਡੀ ਦਿੱਤੀ ਹੋਈ ਬੈਂਕ ਡਿਟੇਲ 'ਚ ਵਾਪਸ ਚੱਲ ਜਾਏਗਾ। ਜਦੋਂ ਤੁਸੀਂ ਫਾਰਮ ਭਰੋਗੇ ਤਾਂ ਫਾਰਮ ਭਰਨ ਵਾਲਾ ਜਿਹੜਾ ਬੰਦਾ ਹੈ, ਉਹ ਤੁਹਾਨੂੰ ਕਹੇਗਾ ਕਿ ਬਈ ਆਪਣਾ bank account number, I F S C code, ਇਹ ਸਾਰਾ ਕੁਝ ਦਿਓ ਐਂਡ ਡੈਫੀਨਿਟਲੀ ਉਹ ਦੇ ਕੇ ਤੁਸੀਂ ਉਹਦੇ ਵਿੱਚ ਆਪਣੇ ਪੈਸੇ ਵਾਪਸ ਕਰਵਾ ਸਕਦੇ ਹੋ। ਬਾਕੀ ਫੀਸ ਪੇ ਕਰਨ ਦਾ ਤਰੀਕਾ ਸਿਰਫ ਇੱਕ ਹੈ ਐਂਡ ਉਹ ਹੈ ਆਨਲਾਈਨ ਫੀਸ ਪੇਮੈਂਟ। ਇਹ 'ਚ ਕੋਈ ਵੀ ਆਫਲਾਈਨ ਮੈਥਡ ਇਹਨਾਂ ਨੇ ਨਹੀਂ ਰੱਖਿਆ। ਤਾਂ ਤੁਸੀਂ ਆਪਣੇ debit card, credit card, U P I, PhonePe, Google Pay, Bhim Pay, Paytm etcetera ਨਾਲ ਆਪਣੀ ਜਿਹੜੀ ਫੀਸ ਹੈ ਉਹ ਪੇ ਕਰ ਸਕਦੇ ਹੋ। ਫੀਸ ਇੱਕ ਵਾਰ ਜਦੋਂ ਤੁਹਾਡੇ ਅਕਾਊਂਟ 'ਚ ਚੱਲ ਜਾਂਦੀ ਹੈ, ਐਟ the time ਤਾਂ ਡੈਫੀਨਿਟਲੀ ਵਾਪਸ ਨਹੀਂ ਹੋਏਗੀ, ਬਟ ਜੇ ਤੁਸੀਂ C B T ਦੇ ਆਉਂਦੇ ਫਿਰ ਜ਼ਰੂਰ ਵਾਪਸ ਹੋ ਜਾਏਗੀ। ਨੈਕਸਟ ਆ ਜਾਂਦੇ ਆਪਾਂ ਏਜ ਲਿਮਿਟ ਤੇ। ਏਜ ਲਿਮਿਟ ਦਾ ਮਤਲਬ ਹੈ ਕਿ ਕਿੰਨੀ ਉਮਰ ਤੱਕ ਦੇ ਲੋਕ ਜਿਹੜੇ ਭਰ ਸਕਦੇ ਆ। ਹੁਣ ਜਦੋਂ ਵੀ ਤੁਸੀਂ ਏਜ ਲਿਮਿਟ ਆਪਣੀ ਚੈੱਕ ਕਰਨੀ ਆ, ਜੋ ਉਮਰ ਤੁਹਾਡੀ ਅੱਜ ਬਣਦੀ ਉਹਦੀ ਗੱਲ ਨਹੀਂ ਮੈਂ ਕਰ ਰਿਹਾ, ਇੱਕ ਇੱਕ ਦੋ ਹਜ਼ਾਰ ਛੱਬੀ ਯਾਨੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੱਕ ਤੁਹਾਡੀ ਜਿੰਨੀ ਏਜ ਬਣਦੀ ਆ ਉਹ ਦੇਖ ਲਓ। ਹੁਣ ਆਪਾਂ ਕਮਿਊਨਿਟੀ ਵਾਈਜ਼ ਵੀ ਗੱਲ ਕਰ ਲਈਏ ਨਾ। ਓਕੇ, ਤੋ ਜਨਰਲ ਤੇ E W S ਜਿਹੜੇ ਹੈਗੇ ਆ, ਦੋ ਜਨਵਰੀ ਉੱਨੀ ਸੌ ਤਰਾਨਵੇਂ ਤੋਂ ਪਹਿਲਾਂ ਨਾ ਪੈਦਾ ਹੋਏ ਹੋਣ। ਜਿਹੜੇ ਵੀ ਜਨਰਲ ਦੇ ਲੜਕੇ ਜਾਂ ਜਨਰਲ ਦੀ ਲੜਕੀਆਂ ਦੋ ਜਨਵਰੀ ਉੱਨੀ ਸੌ ਤਰਾਨਵੇਂ ਤੋਂ ਬਾਅਦ ਪੈਦਾ ਹੋਏ ਆ, ਉਹੀ ਸਿਰਫ ਇਹ ਫਾਰਮ ਭਰ ਸਕਦੇ ਆ। O B C ਦੀ ਗੱਲ ਕਰੀਏ ਤਾਂ ਦੋ ਜਨਵਰੀ ਉੱਨੀ ਸੌ ਨੱਬੇ ਤੋਂ ਪੈਦਾ ਹੋਣ ਵਾਲੇ, ਮਤਲਬ ਬਾਅਦ ਚ ਪੈਦਾ ਹੋਣ ਵਾਲੇ, ਉਹਨਾਂ ਲੋਕਾਂ ਵਾਸਤੇ ਇਹ ਜੌਬ ਹੈ। ਅਗਰ ਤੁਸੀਂ O B C ਹੋ ਐਂਡ ਦੋ ਜਨਵਰੀ ਉੱਨੀ ਸੌ ਨੱਬੇ ਤੋਂ ਪਹਿਲਾਂ ਪੈਦਾ ਹੋਏ ਹੋ, ਫਿਰ ਤੁਸੀਂ ਨਹੀਂ ਭਰ ਸਕਦੇ। ਐਂਡ ਜੇ S C S T ਦੀ ਗੱਲ ਕਰੀਏ ਤਾਂ ਫਿਰ ਦੋ ਜਨਵਰੀ ਉੱਨੀ ਸੌ ਅਠਾਸੀ ਇਹ ਤੁਹਾਡੀ ਲਿਮਿਟ ਹੈ, ਇਸ ਤੋਂ ਪਹਿਲਾਂ ਤੁਸੀਂ ਪੈਦਾ ਨਾ ਹੋਏ ਹੋ। ਸਿੰਪਲ ਲੈਂਗੁਏਜ ਅਗਰ ਮੈਂ ਦੱਸਾਂ ਤੁਹਾਨੂੰ ਤਾਂ ਜਨਰਲ ਵਾਲੇ ਜਿਹੜੇ ਬੱਚੇ ਆ, ਉਹ ਵੱਧ ਤੋਂ ਵੱਧ ਤੇਤੀ ਸਾਲ ਤੱਕ ਭਰ ਸਕਦੇ ਹਨ। ਤੇਤੀ ਸਾਲ ਅੱਜ ਦੀ ਗੱਲ ਨਹੀਂ ਕਰ ਰਿਹਾ, ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਆਪਣੀ ਉਮਰ ਚੈੱਕ ਕਰੋ। ਅਗਰ ਤੁਹਾਡੀ ਜਨਰਲ ਕਾਸਟ ਹੈ, ਤੇਤੀ ਸਾਲ ਤੋਂ ਜ਼ਿਆਦਾ ਉਮਰ ਹੋ ਜਾਂਦੀ ਹੈ, ਫਿਰ ਤੁਸੀਂ ਨਹੀਂ ਭਰ ਸਕਦੇ। O B C ਲਈ ਤਿੰਨ ਸਾਲ ਦੀ ਛੋਟ ਹੈ, ਉਹ ਛੱਤੀ ਸਾਲ ਤੱਕ ਇਹ ਫਾਰਮ ਭਰ ਸਕਦੇ ਆ। And of course S C S T ਲਈ ਪੰਜ ਸਾਲ ਦੀ ਛੋਟ ਹੈ, ਉਹ ਅਠੱਤੀ ਸਾਲ ਤੱਕ, ਮਤਲਬ ਅਠੱਤੀ ਇਅਰਸ ਤੱਕ ਆਪਣਾ ਫਾਰਮ ਜਿਹੜਾ ਫਿਲ ਕਰ ਸਕਦੇ ਆ। ਨੈਕਸਟ ਆ ਜਾਂਦੇ ਆਪਾਂ ਸੈਲਰੀ ਤੇ। ਸੈਲਰੀ ਹਰ ਇੱਕ ਦੀ ਵੈਸੇ ਅਲੱਗ-ਅਲੱਗ ਹੈ, ਲੇਕਿਨ ਬੇਸਿਕ ਸੈਲਰੀ ਇਹਨਾਂ ਨੇ ਰੱਖੀ ਹੈ ਪੈਂਤੀ ਹਜ਼ਾਰ ਚਾਰ ਸੌ। ਜਿਹੜਾ ਆਪਣਾ ਟਿਕਟ ਸੁਪਰਵਾਈਜ਼ਰ, ਜਿਹਨੂੰ ਆਪਾਂ ਟੀ ਸੀ ਕਹਿ ਦਿੰਦੇ ਹਾਂ, ਜਿਹੜਾ ਟਿਕਟਾਂ ਚੈੱਕ ਕਰਦਾ ਹੈ, ਜੇ ਉਹਦੀ ਤੇ ਸਟੇਸ਼ਨ ਮਾਸਟਰ ਦੀ ਮੈਂ ਗੱਲ ਕਰਾਂ ਤਾਂ ਪੈਂਤੀ ਹਜ਼ਾਰ ਚਾਰ ਸੌ ਰੁਪਏ ਸੈਲਰੀ ਹੋਏਗੀ। ਜੇ ਆਪਾਂ ਗੱਲ ਕਰੀਏ ਮੈਨੇਜਰ, ਠੀਕ ਹੈ, ਅਕਾਊਂਟੈਂਟ, ਸੀਨੀਅਰ ਕਲਰਕ, ਇਹਨਾਂ ਦੀ ਉਨੱਤੀ ਹਜ਼ਾਰ ਦੋ ਸੌ ਰੁਪਏ ਸੈਲਰੀ ਹੋਏਗੀ। And of course traffic assistant ਦੀ ਪੱਚੀ ਹਜ਼ਾਰ ਪੰਜ ਸੌ ਰੁਪਏ ਸੈਲਰੀ ਹੋਏਗੀ। ਮੇਨ ਗੱਲ ਇੱਥੇ ਇਹ ਆ ਕਿ ਇਹ ਸਿਰਫ ਇਨੀਸ਼ੀਅਲ ਪੇ ਆ, ਯਾਨੀ ਸਿਰਫ ਬੇਸਿਕ ਪੇ ਆ ਤੁਹਾਡੀ, ਠੀਕ ਹੈ, ਐਂਡ ਇਹ ਸੱਤ C P C ਦੇ ਹਿਸਾਬ ਨਾਲ ਬਣਾਈ ਗਈ। ਇਸ ਤੋਂ ਬਾਅਦ ਤੁਹਾਨੂੰ D A, H R A, F A ਵਗੈਰਾ ਮਿਲ ਕੇ ਇਹ ਕਾਫੀ ਵਧੀਆ ਇੱਕ ਅਮਾਉਂਟ ਬਣ ਜਾਏਗਾ ਤੁਹਾਡਾ। ਨੈਕਸਟ ਆ ਗਿਆ ਜੀ, ਫਾਰਮ ਕਦੋਂ ਤੋਂ ਫਿਲ ਹੋਣੇ ਸਟਾਰਟ ਹੋਣੇ ਆ? ਵੈਲ, ਇੱਕੀ ਅਕਤੂਬਰ ਤੋਂ ਫਾਰਮ ਸ਼ੁਰੂ ਹੋ ਚੁੱਕੇ ਆ, ਆਲਰੇਡੀ ਹੋ ਚੁੱਕੇ ਆ। ਇੱਕੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਿੰਕ ਐਕਟੀਵੇਟ ਹੋ ਚੁੱਕਾ ਹੈ ਇਹਦਾ। ਫਾਰਮ ਤੁਸੀਂ ਅੱਜ ਵੀ ਅਪਲਾਈ ਕਰ ਸਕਦੇ ਹੋ। ਕਿਸ ਤਰ੍ਹਾਂ ਅਪਲਾਈ ਕਰਨੇ ਆ, ਉਹ ਆਪਾਂ ਅੱਗੇ ਗੱਲ ਕਰਾਂਗੇ। ਅੱਗੇ ਗੱਲ ਕਰਦੇ ਹਾਂ ਮੋਡ ਆਫ ਸਿਲੈਕਸ਼ਨ the. Mode of selection ਦਾ ਮਤਲਬ ਇਹ ਆ ਕਿ ਤੁਹਾਡੀ ਜਿਹੜੀ ਰਿਕਰੂਟਮੈਂਟ ਹੈ, ਉਹ ਕਿਹੜੇ ਬੇਸ ਤੇ ਹੋਏਗੀ। ਤਾਂ C B T ਬਾਰੇ ਮੈਂ ਜਾਣਕਾਰੀ ਦੇਣ ਲੱਗਿਆ। ਫਸਟ ਸਟੇਜ C B T, ਜੋ ਪਹਿਲਾ ਤੁਹਾਡਾ ਕੰਪਿਊਟਰ ਦਾ ਟੈਸਟ ਹੋਣਾ ਹੈ, ਉਹ ਨੱਬੇ ਮਿੰਟ ਦੇ ਵਿੱਚ ਸੌ ਕੁਐਸਚਨ ਕਰਨੇ ਆ ਤੁਸੀਂ। ਇਹ ਚੋਂ ਚਾਲੀ ਕੁਐਸਚਨ ਤੁਹਾਡੇ ਜਨਰਲ ਅਵੇਅਰਨੈਸ ਦੇ, ਤੀਹ ਕੁਐਸਚਨ ਤੁਹਾਡੇ ਮੈਥਮੈਟਿਕਸ ਦੇ ਐਂਡ ਤੀਹ ਕੁਐਸਚਨ ਤੁਹਾਡੇ ਜਨਰਲ ਇੰਟੈਲੀਜੈਂਸ ਐਂਡ ਰੀਜ਼ਨਿੰਗ। ਤਾਂ ਚਾਲੀ ਪਲੱਸ ਤੀਹ ਸੱਤਰ, ਸੱਤਰ ਪਲੱਸ ਤੀਹ ਸੌ, ਸੌ ਕੁਐਸਚਨ ਜਿਹੜੇ ਆ ਉਹ ਤੁਸੀਂ ਟੋਟਲ ਕਰਨੇ ਹਨ, ਠੀਕ ਹੈ? ਨੱਬੇ ਮਿੰਟ 'ਚ ਖਤਮ ਕਰਨੇ ਆ। ਅਗਰ ਤੁਸੀਂ ਲੈਟਸ ਸੇ ਫਿਜ਼ੀਕਲੀ ਹੈਂਡੀਕੈਪ ਹੋ, ਸਕ੍ਰਾਈਬ ਯੂਜ਼ ਕਰ ਰਹੇ ਹੋ, then ਤੁਸੀਂ ਇੱਕ ਸੌ ਵੀਹ ਮਿੰਟ ਲੈ ਸਕਦੇ ਹੋ, ਤੁਹਾਨੂੰ ਤੀਹ ਮਿੰਟ ਐਕਸਟਰਾ ਦਿੱਤੇ ਜਾਣਗੇ। ਇੱਥੇ ਇੱਕ ਕੁਐਸਚਨ ਸਹੀ ਕਰਨ ਦਾ ਇੱਕ ਨੰਬਰ ਐਂਡ ਇੱਕ ਗਲਤ ਕਰਨ ਦਾ ਇੱਕ ਬਟਾ ਤਿੰਨ ਨੰਬਰ, ਯਾਨੀ ਤੀਜਾ ਹਿੱਸਾ ਨੰਬਰ ਜਿਹੜਾ ਉਹ ਕੱਟਿਆ ਜਾਏਗਾ, ਠੀਕ ਹੈ? ਇਸ ਤਰ੍ਹਾਂ ਇਹਨਾਂ ਦੀ ਸੈਕਸ਼ਨ ਵਾਈਜ਼ ਡਿਸਟ੍ਰੀਬਿਊਸ਼ਨ ਹੋਏਗੀ। ਨੈਕਸਟ ਆ ਜਾਂਦੇ ਸਿਲੇਬਸ ਤੇ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਤਿੰਨਾਂ ਦਾ ਸਿਲੇਬਸ ਮੈਂ ਤੁਹਾਨੂੰ ਦਿਖਾਤਾ ਹੈ, mathematics, general reasoning, general awareness। ਸਾਰਾ ਸਿਲੇਬਸ ਤੁਹਾਡੇ ਸਾਹਮਣੇ ਆ। ਮੈਥਮੈਟਿਕਸ ਦੇ ਵਿੱਚ ਮੇਨ ਉਹੀ ਚੀਜ਼ਾਂ ਨੇ, ਨੰਬਰ ਸਿਸਟਮ ਹੈ, ਡੈਸੀਮਲ ਹੈ, fraction, H C F, L C M, ratio and proportion, percentage ਵਗੈਰਾ। ਉਹ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਤੁਹਾਨੂੰ ਪਤਾ ਲੱਗ ਜਾਏਗਾ। ਮੇਨ ਚੀਜ਼ ਜਿਹੜੀ ਮੈਂ ਦੱਸਣਾ ਚਾਹੁੰਦਾ ਹੈ ਕਿ C B T one ਤੋਂ C B T two ਚ ਅਗਰ ਜਾਣਾ ਹੈ ਤਾਂ ਜਨਰਲ ਤੇ E W S ਨੂੰ ਘੱਟੋ ਘੱਟ ਚਾਲੀ ਪਰਸੈਂਟ ਮਾਰਕਸ ਚਾਹੀਦੇ ਨੇ, O B C ਨੂੰ ਤੀਹ ਪਰਸੈਂਟ, S C ਨੂੰ ਵੀ ਤੀਹ percent and S T, schedule tribes ਨੂੰ ਪੱਚੀ ਪਰਸੈਂਟ ਨੰਬਰ ਚਾਹੀਦੇ ਹਨ, ਠੀਕ ਹੈ ਜੀ? ਫਿਜ਼ੀਕਲੀ ਹੈਂਡੀਕੈਪ ਦੋ ਨੰਬਰ ਘੱਟ ਵੀ ਹੋਣਗੇ ਤਾਂ ਵੀ ਚੱਲੇਗਾ। ਨੈਕਸਟ ਆ ਗਿਆ ਆਪਾਂ ਸੈਕਿੰਡ ਸਟੇਜ C B T, ਦੂਸਰੀ ਸਟੇਜ ਤੇ ਜਿਹੜਾ C B T ਹੋਣਾ ਹੈ। ਅੱਛਾ, ਹੁਣ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਕਿ ਦੋ C B T ਹੋਣੇ ਆ। ਦੂਸਰਾ C B T ਜਿਹੜਾ ਵਾ ਉਹ ਫਸਟ C B T ਤੋਂ ਬਾਅਦ ਹੋਏਗਾ ਆਬਵੀਅਸਲੀ, ਐਂਡ ਦੇਖਿਆ ਜਾਏਗਾ ਕੌਣ ਕੌਣ ਫਸਟ ਕੁਆਲੀਫਾਈ ਕਰ ਰਿਹਾ, ਉਹਨੂੰ ਹੀ ਫਿਰ ਸੈਕਿੰਡਲੀ ਬੁਲਾਇਆ ਜਾਏਗਾ। ਇੱਥੇ ਤੁਹਾਨੂੰ ਜਨਰਲ ਅਵੇਅਰਨੈਸ ਦੇ ਪੰਜਾਹ ਕੁਐਸਚਨ ਆਣਗੇ, ਮੈਥਮੈਟਿਕਸ ਦੇ ਪੈਂਤੀ, ਜਨਰਲ ਇੰਟੈਲੀਜੈਂਸ ਐਂਡ ਰੀਜ਼ਨਿੰਗ ਦੇ ਪੈਂਤੀ, ਤੋਂ ਟੋਟਲ ਮਿਲਾ ਕੇ ਤੁਹਾਡੇ ਇੱਕ ਸੌ ਵੀਹ ਕੁਐਸਚਨ ਹੁੰਦੇ ਆ। ਇਹ ਇੱਕ ਸੌ ਵੀਹ ਕੁਐਸਚਨ ਤੁਸੀਂ ਨੱਬੇ ਮਿੰਟਸ 'ਚ ਸੋਲਵ ਕਰਨੇ ਹਨ। ਪਿਛਲੀ ਵਾਰ ਜੋ C B T one ਸੀ, ਉਹ 'ਚ ਸੌ ਕੁਐਸਚਨ ਨੱਬੇ ਮਿੰਟ 'ਚ ਸੋਲਵ ਕਰਨੀ ਸੀ। C B T two ਥੋੜਾ ਜਿਹਾ ਹਾਈ ਕਰਤਾ ਇਹਨਾਂ ਨੇ, ਠੀਕ ਹੈ? ਨੱਬੇ ਮਿੰਟ ਦੇ ਵਿੱਚ ਤੁਸੀਂ ਹੁਣ ਇੱਕ ਸੌ ਵੀਹ ਕੁਐਸਚਨ ਸੋਲਵ ਕਰਨੇ ਆ। ਇੱਕ ਕੰਮ ਦੀ ਗੱਲ ਹੋਰ ਸੁਣ ਲਓ, ਜਿੰਨੀਆਂ ਵੈਕੈਂਸੀਜ਼ ਤੁਹਾਡੇ ਜ਼ੋਨ 'ਚ ਅਵੇਲੇਬਲ ਹੈ, ਉਹ ਤੋਂ ਪੰਦਰਾਂ ਗੁਣਾ ਜ਼ਿਆਦਾ ਬੱਚੇ C B T two ਵਾਸਤੇ ਬੁਲਾਏ ਜਾਣਗੇ ਸੇਫ ਸਾਈਡ ਵਾਸਤੇ, ਠੀਕ ਹੈ? ਮਤਲਬ ਅਗਰ ਤੁਸੀਂ ਚਾਲੀ ਪਰਸੈਂਟ ਨੰਬਰ ਵੀ ਲੈ ਲੈਂਦੇ ਹੋ ਜਨਰਲ ਹੋ ਕੇ, ਜਾਂ ਤੀਹ ਪਰਸੈਂਟ ਲੈ ਲੈਂਦੇ ਹੋ S C B C ਹੋ ਕੇ, ਜਾਂ ਪੱਚੀ ਪਰਸੈਂਟ ਲੈ ਲੈਂਦੇ ਹੋ S T ਹੋ ਕੇ, ਤਾਂ ਵੀ ਕਾਫੀ ਸਾਰੇ ਚਾਂਸਸ ਤੁਹਾਡੇ ਹੋ ਜਾਂਦੇ ਆ ਕਿ ਤੁਸੀਂ ਸੈਕੰਡ ਸਟੇਜ 'ਚ ਪਹੁੰਚੋਗੇ। ਇੱਥੇ ਵੀ ਰੂਲ ਸੇਮ ਰਹੇਗਾ, ਇੱਕ ਸਹੀ ਕੁਐਸਚਨ ਕੀਤਾ ਤਾਂ ਇੱਕ ਨੰਬਰ ਮਿਲੇਗਾ ਐਂਡ ਅਗਰ ਤੁਸੀਂ ਇਹ ਕੁਐਸਚਨ ਗਲਤ ਕਰ ਲਿਆ ਤਾਂ ਤੁਹਾਡਾ ਤੀਜਾ ਹਿੱਸਾ, ਥਰਡ ਪਾਰਟ, ਠੀਕ ਹੈ, ਉਹ ਕੱਟ ਜਾਏਗਾ ਤੁਹਾਡਾ। ਅੱਛਾ, ਤੋ ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਣਾ ਹੈ ਤੁਸੀਂ, ਠੀਕ ਹੈ ਜੀ? ਨੈਕਸਟ ਚਲਿਏ ਫਿਰ।
ਅੱਛਾ, ਨੈਕਸਟ ਆ ਗਿਆ ਸੈਕਿੰਡ ਸਟੇਜ ਜੋ C B T ਹੋਣਾ ਹੈ, ਉਹਦਾ ਸਿਲੇਬਸ ਕੀ ਆ। ਸਿਲੇਬਸ ਤੁਸੀਂ ਫਿਰ ਤੋਂ ਸਕਰੀਨ ਤੇ ਦੇਖ ਸਕਦੇ ਹੋ। ਇੱਥੇ ਵੀ mathematics, general intelligence and reasoning and general awareness, ਤਕਰੀਬਨ ਤਕਰੀਬਨ ਸੇਮ ਜੋ C B T one ਚ ਸਿਲੇਬਸ ਸੀ ਉਹੀ ਹੈ, ਥੋੜਾ ਜਿਹਾ ਇਨਕਰੀਜ਼ ਕੀਤਾ ਵਾ। ਐਂਡ ਨੰਬਰ we almost same ਹੀ ਆ ਕਿ ਜਨਰਲ ਜਿਹੜੇ ਚਾਲੀ ਪਰਸੈਂਟ ਚਾਹੀਦੇ ਆ, O B C ਤੀਹ ਪਰਸੈਂਟ, S C ਤੀਹ ਪਰਸੈਂਟ, S T ਜਿਹੜੇ ਆ ਉਹ ਪੱਚੀ ਪਰਸੈਂਟ। ਤੋ C B T to crack ਕਰਨ ਤੋਂ ਬਾਅਦ ਤੁਸੀਂ ਅਗਲੀ ਸਟੇਜ ਤੇ ਪਹੁੰਚੋਗੇ, which is documentation and ਜੋ ਤੁਹਾਡੀ ਮੈਡੀਕਲ ਵਗੈਰਾ ਹੋਣਾ ਹੈ ਉਹ ਸਾਰਾ ਕੁਝ। ਅੱਛਾ, ਉਸ ਤੋਂ ਬਾਅਦ ਇਹਦੀ ਸਮਰੀ ਤੁਹਾਨੂੰ ਮੈਂ ਥੋੜੀ ਜਿਹੀ ਦੱਸਦਾ। ਸਮਰੀ ਦਾ ਮਤਲਬ ਇਹ ਆ ਕਿ ਜੋ first C B T and second C B T ਆ, ਉਹਦੇ ਉਹ ਤਾਂ ਦੋਨਾਂ 'ਚ ਕਾਮਨ ਹੀ ਰਹੇਗਾ। ਹੁਣ ਚਾਰ ਮੈਂ ਤੁਹਾਨੂੰ ਪੋਸਟਾਂ ਦੱਸਣ ਲੱਗਾ। ਇੱਕ ਤਾਂ ਵਾਲੀ ਸੀਨੀਅਰ ਕਲਰਕ ਕਮ ਟਾਈਪਿਸਟ ਵਾਲੀ, ਦੂਜੀ junior accountant assistant cum typing typing ਵਾਲੀ। ਇਹਨਾਂ ਦੋਨਾਂ ਦੇ ਨਾਲ ਸਕਿੱਲ ਟੈਸਟ ਵੀ ਹੋਏਗਾ। ਐਂਡ ਜਿਹੜੀਆਂ ਆਹ ਦੋ ਆ, station master and traffic assistant, ਇਹਦੇ ਵਿੱਚ ਕੰਪਿਊਟਰ ਬੇਸ ਤੇ ਐਪਟੀਟਿਊਡ ਟੈਸਟ ਵੀ ਤੁਹਾਡਾ ਵੱਖਰਾ ਲਿਆ ਜਾਏਗਾ ਇਹਨਾਂ ਦੋਨਾਂ ਸਟੇਜਿਸ ਤੋਂ ਇਲਾਵਾ। ਉਸ ਤੋਂ ਬਾਅਦ ਹੋਏਗੀ ਤੁਹਾਡੀ document verification and medical test, ਠੀਕ ਹੈ, ਉਹ ਬਾਅਦ ਚੋਂ ਰੱਖਿਆ ਜਾਏਗਾ ਸਾਰਿਆਂ ਵਾਸਤੇ। ਨੈਕਸਟ ਆ ਗਿਆ ਹੈ, ਇਸ ਫਾਰਮ ਨੂੰ ਕਿੱਦਾਂ ਭਰੀਏ, ਆਨਲਾਈਨ ਹੈ ਜਾਂ ਆਫਲਾਈਨ ਹੈ? ਡੈਫੀਨਿਟਲੀ ਆਨਲਾਈਨ ਫਾਰਮ ਹੈ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਹਰ ਵਾਰ ਦੀ ਤਰ੍ਹਾਂ ਪਾਤਾ ਹੈ। ਇਨਫੈਕਟ ਮੈਂ ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ 'ਚ ਪਾਤਾ ਹੈ। ਜਿਹੜੇ ਵੀ ਲੋਕ ਨੋਟੀਫਿਕੇਸ਼ਨ ਪੜ੍ਹਨਾ ਚਾਹੁੰਦੇ ਆ, ਡਿਸਕ੍ਰਿਪਸ਼ਨ ਬਾਕਸ 'ਚ ਅਵੇਲੇਬਲ ਹੈ, ਠੀਕ ਹੈ। ਐਂਡ ਇੱਕ ਚੀਜ਼ ਰਹਿ ਗਈ, ਕੁਆਲੀਫਿਕੇਸ਼ਨ ਰਹਿ ਗਈ ਆ, ਤਾਂ ਕੁਆਲੀਫਿਕੇਸ਼ਨ ਬਾਰੇ ਵੀ ਦੱਸ ਦਿੰਨਾ ਹੈ। ਇੱਥੇ ਜਿਹੜੀ ਕਾਮਨ ਕੁਆਲੀਫਿਕੇਸ਼ਨ ਹੈ ਜਿਹੜੀ ਛੇਆਂ 'ਚ, ਉਹ ਹੈ ਤੁਹਾਡੀ graduation from a recognized university or its equivalent, ਯਾਨੀ ਘੱਟੋ ਘੱਟ ਗ੍ਰੈਜੂਏਸ਼ਨ ਤੁਹਾਡੀ ਜਿਹੜੀ ਆ ਉਹ ਮੰਗੀ ਗਈ ਆ। ਸਿਰਫ ਇੱਕ ਵੈਕੈਂਸੀ ਹੈ ਸੀਨੀਅਰ ਕਲਰਕ ਕਮ ਟਾਈਪਿਸਟ, ਉਹਦੇ ਵਿੱਚ ਇਹਨਾਂ ਨੇ ਟਾਈਪਿੰਗ ਪ੍ਰੋਫੀਸ਼ੀਐਂਸੀ ਇੰਗਲਿਸ਼ ਜਾਂ ਹਿੰਦੀ ਦੇ ਵਿੱਚ ਵੀ ਮੰਗੀ ਹੈ, ਠੀਕ ਹੈ, ਇੱਕ ਉਹਦੇ ਚ ਐਂਡ ਇੱਕ junior accountant assistant cum typist, ਯਾਨੀ ਜਿਹੜੀਆਂ ਦੋਨਾਂ ਪੋਸਟਾਂ ਵਾਸਤੇ ਕੰਪਿਊਟਰ ਟੈਸਟ ਹੋਣਾ ਹੈ, ਟਾਈਪਿੰਗ ਟੈਸਟ ਹੋਣਾ, ਉਹਨਾਂ ਵਾਸਤੇ ਟਾਈਪਿੰਗ ਵੀ ਕੰਪਲਸਰੀ ਹੈ। ਅਗਰ ਤੁਹਾਡੇ ਕੋਲ ਇੱਕ ਇਅਰ ਕੰਪਿਊਟਰ ਡਿਪਲੋਮਾ ਹੈ ਤਾਂ ਉਹ ਤੁਹਾਨੂੰ ਡਬਲ ਬੈਨੀਫਿਟ ਦੇਗਾ, ਤੁਹਾਡੇ ਮਾਰਕਸ ਥੋੜੇ ਜਿਹੇ ਇਨਕਰੀਜ਼ ਕਰ ਦੇਗਾ, ਇਹ ਵੀ ਇੱਕ ਸੱਚਾਈ ਹੈ। ਨੈਕਸਟ ਆਏ ਨੇ ਆਪਾਂ ਇੰਪੋਰਟੈਂਟ ਡੇਟਸ ਤੇ। ਤਾਂ ਇਹਦੀ ਜਿਹੜੀ ਇੰਪਲੋਇਮੈਂਟ ਨਿਊਜ਼ ਦੇ ਵਿੱਚ ਛਪੀ ਸੀਗੀ ਕਿ ਬਈ ਇਹ ਭਰਤੀ ਆਉਣ ਵਾਲੀ, ਉਹ ਤਾਂ ਚਾਰ ਅਕਤੂਬਰ ਨੂੰ ਹੀ ਛਪ ਗਈ ਸੀ, ਠੀਕ ਹੈ। ਓਪਨਿੰਗ ਡੇਟ ਇਹਦੀ ਹੈਗੀ ਹੈ ਜੀ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ, ਲਾਸਟ ਡੇਟ ਇਹਦੀ ਹੈਗੀ ਹੈ ਜੀ ਵੀਹ ਨਵੰਬਰ ਦੋ ਹਜ਼ਾਰ ਪੱਚੀ, ਰਾਤੀ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੱਕ ਇਹ ਭਰਤੀ ਚੱਲਦੀ ਰਹੇਗੀ, ਠੀਕ ਹੈ। ਮਤਲਬ ਰਾਤੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਫਾਰਮ ਭਰਨਾ ਹੈ। ਉਸ ਤੋਂ ਬਾਅਦ ਜਿਹੜੀ ਫੀਸ ਪੇਮੈਂਟ ਦੀ ਡੇਟ ਹੈ ਉਹ ਦੋ ਦਿਨ ਵੱਧ ਦਿੱਤੀ ਇਹਨਾਂ ਨੇ, ਬਾਈ ਨਵੰਬਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਆਪਣੀ ਫੀਸ ਪੇ ਕਰਨੀ ਹੈ, ਠੀਕ ਹੈ। ਉਸ ਤੋਂ ਬਾਅਦ ਇੱਕ ਵਿੰਡੋ ਕਰੈਕਸ਼ਨ ਖੁੱਲੇਗੀ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਬਾਰਾਂ ਦੋ ਹਜ਼ਾਰ ਪੱਚੀ ਤੱਕ। ਤੁਸੀਂ ਕੁਝ ਵੀ ਜੋ ਕਰਨਾ ਹੈ, ਲੈਟਸ ਸੇ ਕੁਝ ਕਰੈਕਸ਼ਨ ਕਰਨੀ ਹੈ, ਉਹਦੇ ਵਿੱਚ ਸਿਰਫ ਆਪਣਾ ਆਰ ਆਰ ਬੀ ਨਹੀਂ ਚੇਂਜ ਕਰ ਸਕਦੇ ਤੁਸੀਂ, ਠੀਕ ਹੈ। ਤੋ ਇਸ ਤੋਂ ਇਲਾਵਾ ਜਿਹੜੀਆਂ ਜਦੋਂ ਤੁਸੀਂ ਸਟਾਰਟਿੰਗ 'ਚ ਰਜਿਸਟ੍ਰੇਸ਼ਨ ਕਰ ਸਕਦੇ ਹੋ, ਉਹ 'ਚੋਂ ਕੁਝ ਚੇਂਜ ਨਹੀਂ ਕਰ ਸਕਦੇ, ਬਾਕੀ ਜੋ ਅਪਲਾਈ ਵਾਲਾ ਪਾਰਟ ਹੈ ਉਹ 'ਚੋਂ ਚੇਂਜ ਕਰ ਸਕਦੇ ਹੋ, ਠੀਕ ਹੈ। ਐਂਡ ਅਗਰ ਤੁਸੀਂ ਫਿਜ਼ੀਕਲੀ ਹੈਂਡੀਕੈਪ ਹੋ ਤਾਂ ਸਕ੍ਰਾਈਬ ਬਾਰੇ ਇਨਫੋਰਮੇਸ਼ਨ ਤੁਸੀਂ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਸੱਤ ਬਾਰਾਂ ਦੋ ਹਜ਼ਾਰ ਪੱਚੀ ਤੱਕ ਦੇਣੀ ਹੈ, ਸਕ੍ਰਾਈਬ ਦੀ ਸਾਰੀ ਇਨਫੋਰਮੇਸ਼ਨ।
ਚਲੋ ਜੀ, I hope ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ ਐਂਡ ਅਗਰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ। ਇੱਕ ਵਾਰ ਫਿਰ ਤੋਂ ਸੌਰੀ ਛੇ ਮਹੀਨੇ ਤੁਹਾਨੂੰ ਨਾ ਅਟੈਂਡ ਕਰਨ ਲਈ, ਕਿਉਂਕਿ ਥੋੜੇ ਹੈਲਥ ਇਸ਼ੂਜ਼ ਵੱਧ ਗਏ ਸੀਗੇ, ਤਾਂ ਕਰਕੇ ਹੈਲਥ is wealth and ਪਹਿਲਾ ਫੋਕਸ ਮੈਂ ਹੈਲਥ ਤੇ ਕੀਤਾ ਐਂਡ ਭਗਵਾਨ ਬਾਬਾ ਜੀ ਦੀ ਕਿਰਪਾ ਨਾਲ ਸਭ ਠੀਕ ਹੈ ਹੁਣ। ਹੁਣ ਤੁਹਾਡੇ ਲਈ ਰੈਗੂਲਰ ਵੀਡੀਓਜ਼ ਲੈ ਕੇ ਮੈਂ ਆਉਂਦਾ ਰਵਾਂਗਾ। ਕਰੰਟਲੀ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ ਫਰੈਂਡਸ ਦੇ ਨਾਲ ਜਿਹੜੇ ਵੀ ਰੇਲਵੇ ਦੇ ਵਿੱਚ ਜਾਣਾ ਚਾਹੁੰਦੇ ਆ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ, ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।